ਕੋਈ ਹੋਰ ਹੀ ਜੜੀ ਬੂਟੀ ਤਾਂ ਨਹੀਂ ਵਰਤੀ ਜਾਂਦੇ ਹੈਗੇ?
ਨਾ ਨਾ, ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ।
ਠੀਕ ਹੈ।
ਜੜੀਆਂ ਬੂਟੀਆਂ ਆਪਣੇ ਕੋਲ, ਮੈਨੂੰ ਪਤਾ ਹੈ ਨਾ, ਜਿਹੜਾ ਤਜਰਬਾ ਹੈਗਾ, ਜੜੀਆਂ ਬੂਟੀਆਂ ਉਹੀ ਕੰਮ ਕਰਦੀਆਂ ਨੇ।
ਠੀਕ ਹੈ।
ਹਾਂ, ਗਲਤ ਨਾ ਉਹਦੇ ਵਿੱਚ ਬੂਟੀ ਪਾ ਕੇ ਫਿਰ ਮਰੀਜ਼ ਕੀ ਕਹੂਗਾ? ਮਰੀਜ਼ ਨੂੰ ਇੱਕ ਏਰਾ ਲਊਗਾ, ਦੂਆ ਬੰਦਾ ਰਾਜੂ, ਉਹਦੇ ਕੋਲ ਤਾਂ ਕੁਝ ਨਹੀਂ ਹੈਗਾ।
ਨਹੀਂ ਕਿਤੇ ਵੀ ਹਾਂ ਵੀ ਜੜੀ ਬੂਟੀ ਵੀ ਅਸਰ ਜਾਂ ਨਸ਼ਾ ਜਾਂ ਰਹੇ ਵੀ ਚੱਲ ਠੀਕ।
ਨਸ਼ਾ ਨਹੀਂ ਬਈ, ਨਸ਼ਾ ਕੋਈ ਨਹੀਂ ਹੈਗਾ ਉਹਦੇ।
ਠੀਕ ਹੈ।
ਨਸ਼ਾ ਨਹੀਂ, ਠੰਡੀ ਦਵਾਈ ਆ ਮੇਰੀ, ਗਰਮ ਨਹੀਂ ਹੈਗੀ ਉਹ।
ਠੀਕ ਹੈ।
ਹਾਂ, ਚਾਹੇ ਹਰਨੀ ਵਾਲੀ ਆ, ਚਾਹੇ ਬਵਾਸੀਰ ਦੀ ਆ, ਇਹਨਾਂ ਦੋਹੇ ਚੀਜ਼ਾਂ ਨਾਲ ਠੰਡੀ ਦਵਾਈ ਕੰਮ ਕਰੂਗੀ, ਗਰਮ ਦਵਾਈ ਨਹੀਂ ਮਾਰਦੀ ਹੈਗੀ।
ਠੀਕ ਹੈ।
ਹਾਂ, ਉਹ ਗਲਤ ਕੰਮ ਕਰਦੀ ਹੈ ਠੰਡੀ।
ਇਹ ਦੇਸੀ ਦਵਾਈਆਂ ਕਹਿ ਰਹੇ ਹੋ?
ਹਾਂ, ਦੇਸੀ ਦਵਾਈਆਂ, ਦੇਸੀ ਦਵਾਈਆਂ ਸਾਰੀਆਂ।
ਅਹ ਬਾਬਾ ਜੀ, ਕੋਈ ਐਂ ਤਾਂ ਨਹੀਂ ਹੋਇਆ ਕਿਸੇ ਮਰੀਜ਼ ਨੇ ਦਵਾਈ ਖਾ ਕੇ ਵੀ ਉਹਨੂੰ ਕੋਈ ਨੁਕਸਾਨ ਹੋਇਆ ਹੋਵੇ ਜਾਂ ਕੋਈ?
ਨਾ, ਨਾ, ਕੋਈ ਨੁਕਸਾਨ ਨਹੀਂ ਕਿਸੇ ਵੀ। ਅੱਜ ਤੇ ਬਹੁਤ ਸਾਲਾਂ ਦਾ ਬਣਾ ਰਿਹਾ ਮੈਂ, ਕਿਸੇ ਨੇ ਦੱਸਿਆ ਨਹੀਂ ਵੀ ਨੁਕਸਾਨ ਹੋ ਗਿਆ ਮੇਰਾ। ਉਹ ਠੀਕ ਹੈ, ਦੱਸਦੇ ਰਹੇ ਨੇ ਮੈਨੂੰ। ਇਹ ਦਵਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਮਹੀਨੇ ਦੀ ਵੀਹ ਰੁਪਏ ਦਿਆ ਕਰਦਾ ਵਾ, ਇੱਕ ਮਹੀਨੇ ਦੀ ਦਵਾਈ। ਜਿਹੜੀ ਸੀਸੀ ਮੈਂ ਨਾਲ ਲਾਉਣਾ ਅੱਬਾ ਰਿਸ਼ਟ, ਉਹ ਮੈਨੂੰ ਮਿਲੀ ਚੌਵੀ ਪੱਚੀ ਰੁਪਏ ਦੀ, ਮੈਂ ਇਕੱਠੀਆਂ ਲਾ ਕੇ ਰੱਖ ਲੈਂਦਾ ਸੀ ਉਹ। ਵਾ ਹੁਣ ਹੋ ਗਈ ਉਹ ਦੋ ਸੌ ਦੇ ਗੇੜ। ਹਾਂ, ਉਹ ਮਹਿੰਗੀ ਹੋ ਗਈ ਹੁਣ। ਹੁਣ ਆਲੇ ਲਿਖ ਕੇ ਦੇ ਵੀ ਲੈ ਲੈ ਜਾ ਕੇ ਦੁਕਾਨ ਤੋਂ, ਤੂੰ ਆਪੇ ਲੈ ਲਾ। ਨਹੀਂ ਮੈਂ ਲੱਗਦਾ ਮੈਨੂੰ ਕੀ ਬਚਦਾ ਉਹਦੇ? ਮੈਂ ਇੰਨੇ ਪੈਸੇ ਲਾ ਕੇ ਆਲਾ ਫਿਰ ਨੱਕ ਪੜਦਾ ਵੀ ਇੰਨੀ ਮਹਿੰਗੀ ਦਵਾਈ।
ਠੀਕ ਹੈ।
ਮਹਿੰਗੀ ਮਿਲੇ, ਸਾਤੀ ਮਿਲੇ ਆਲੇ ਨੂੰ, ਹਾਂ।
ਬਾਪੂ, ਜਿਹੜਾ ਤੁਸੀਂ ਕੋ ਕੁਰਲੀ ਵਾਲਾ ਕਹਿੰਦੇ ਸੀ ਵੀ ਕੁਰਲੀ ਮਾਰ ਕੇ ਜਾੜਾਂ ਸੈੱਟ ਵੀ, ਮਤਲਬ ਫਿਰ ਉਹ ਤਾਂ ਕਈ ਲੋਕ ਜਾੜਾਂ ਵੀ ਕਢਵਾ ਦਿੰਦੇ ਨੇ, ਵੀ ਉਹ ਵੀ ਅਸਰ ਕਰੂਗੀ ਉਹ?
ਜਦੋਂ ਕਿ ਨਾ ਆਪਾਂ ਨੇ ਦਵਾਈ ਵਰਤ ਲਈ ਕੋਈ ਬਈ, ਜਾੜ ਕਢਾਉਣ ਦਾ ਕੋਈ ਉਹ ਮਕਸਦ ਨਹੀਂ ਹੁੰਦੀ ਵੀ ਜਾੜ ਕਢਾਉਣੀ ਨਹੀਂ ਪੈਂਦੀ ਹੈਗੀ।
ਅੱਛਾ, ਵੀ ਮਤਲਬ ਲੋਕਾਂ ਨੂੰ ਜਾੜ ਕਢਵਾਉਣ ਦੀ ਲੋੜ ਨਹੀਂ?
ਲੋੜ ਨਹੀਂ ਪੈਂਦੀ ਜਾੜ ਕਢਾਉਣ ਦੀ ਜਾਂ ਦਵਾਈ ਵਰਤ ਲਈ ਮੇਰੀ।
ਠੀਕ ਹੈ।
ਘੱਟੋ ਘੱਟ ਦੋ ਚਾਰ ਸਾਲ ਕੱਢ ਦਿੰਦੀ ਆ।
ਠੀਕ ਹੈ।
ਹਾਂ, ਐਨੇ ਫਿਰ ਹੋਰ ਕਿਹੜਾ ਕਿਤੇ ਫਿਰ ਲੈ ਜਾ ਬਾ ਫਤਿਹ ਕੰਮ ਮੇਰੇ ਐਸੇ ਕਰਕੇ ਬਚੇ ਮੈਂ ਜਾੜਾ ਨਹੀਂ ਮੇਰੇ ਹੁਣ ਸਾਰੇ ਉਖੜ ਜਾਂਦੀ ਆ।
ਠੀਕ ਹੈ।
ਜਿੱਦੇ ਮੈਂ ਤਿਆਰ ਕਰਦਾ, ਮੈਂ ਆਪ ਪਹਿਲਾਂ ਟੈਸਟ ਕਰਦਾ ਉਹਨੂੰ, ਕੁਰਲੀ ਕਰਦਾ ਉਹਦੀ, ਉਹਦੇ ਬਾਅਦ ਪੰਜ ਸੱਤ ਦਿਨਾਂ ਬਾਅਦ ਫੇਰ ਮੈਂ ਕੁਰਲੀ ਕਰ ਲੈਣਾ।
ਬਾਪੂ ਜੀ, ਤੁਸੀਂ ਕਹਿ ਰਹੇ ਹੋ ਵੀ ਤੁਸੀਂ ਆਪ ਕੁਰਲੀ ਕਰ ਲੈਂਦੇ ਹੋ, ਵੀ ਮਤਲਬ ਵੀ ਅਹ, ਥੋੜੀਆਂ ਜਾੜਾਂ ਆਪਦੀਆਂ ਦਰਦ ਕਰਦੀਆਂ ਨੇ?
ਨਾ।
ਫਿਰ ਮਤਲਬ ਕੁਰਲੀ ਕਰਕੇ ਤੁਹਾਨੂੰ ਕਿਵੇਂ ਪਤਾ ਲੱਗਦਾ?
ਟਾਈਟ ਰਹਿਣ।
ਅੱਛਾ ਜੀ।
ਵੀ ਟਾਈਟ ਰਹਿੰਦੀਆਂ ਨੇ ਜਾਂ ਨਾ ਕਰਕੇ ਆਏ ਹੋਗੇ ਵੀ ਕੀ ਹੋ ਗਿਆ ਜਾੜਾਂ ਨੂੰ, ਐ ਟਾਈਟ ਬਣਾਉਂਦੀਆਂ ਨੇ ਪੂਰੀਆਂ।
ਠੀਕ ਹੈ।
ਹਾਂ, ਉਹਦਾ ਫਰਕ ਆ, ਹੱਲੂ ਹੀ ਨਹੀਂ ਜਾੜ ਮੇਰੀ ਦਵਾਈ ਕਰੀ ਵੀ।
ਠੀਕ ਹੈ।
ਹਾਂ।
ਫਿਰ ਇਹਦਾ ਮਤਲਬ ਲੋਕ ਵਧੀਆ ਐਨ ਠੋਕ ਕੇ ਮਿੱਠਾ ਖਾਣ।
ਹਾਂ ਹਾਂ, ਹਾਂ ਹਾਂ ਖਾਈ ਜਾਣ ਜੋ ਮਰਜੀ, ਮਿੱਠਾ ਠਰਕਾ ਨਹੀਂ ਲੱਗਦਾ ਜਾਂ ਤੱਤਾ ਠੰਡਾ ਲੱਗਦਾ, ਉਹ ਨਹੀਂ ਲੱਗੂਗਾ ਮੇਰੀ ਦਵਾਈ ਕਰਕੇ ਲੈ ਕੇ। ਲਗਾਨੇ ਬਹੁਤ ਵਾਰ ਪਾਣੀ ਨਹੀਂ ਪੀਆ ਜਾਂਦਾ ਮੇਰੇ ਤੇ, ਉਹ ਨਹੀਂ ਦਵਾਈ। ਬਾਕੀ ਦਾ ਕੁੱਲੇ ਕਰ ਲਓ ਤੇ ਸਵਾਲ ਹੀ ਨਹੀਂ ਪੈ, ਤੱਤਾ ਠੰਡਾ ਲੱਗ ਜੇ, ਉਹਦਾ ਫਰਕ ਆ।
ਠੀਕ ਆ।
ਹਾਂ।
ਫਿਰ ਬਾਬਾ ਜੀ, ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ ਤੁਹਾਡੇ ਕੋਲ?
ਮਰੀਜ਼ ਮੇਰੇ ਕੋਲ ਬਹੁਤ ਆਲੇ।
ਠੀਕ ਹੈ।
ਮਰੀਜ਼ ਦਾ ਕੋਈ ਅੰਤ ਹੀ ਮਰੀਜ਼ ਦਾ ਦੇ ਲਓ ਵੀ ਤੁਹਾਨੂੰ ਮੈਂ ਦੱਸਿਆ ਰਾਜਸਥਾਨ, ਸਰਸਾ, ਐਕਣ ਆਪਣੇ ਬਰਨਾਲਾ, ਸੰਗਰੂਰ। ਬਰਨਾਲੇ ਤੋਂ ਬੰਦਾ ਇੱਕ ਇਹੋ ਜਿਹਾ ਉਹਦਾ ਤੇਗੇ ਮਰਿਆ ਬਾਤੀ ਡਿਸਗਰੀ ਵੀ ਉਹ ਚੱਕਤਿਆ।
ਅੱਛਾ ਜੀ।
ਐਨ ਖੁਸ਼ ਹੋ ਕੇ ਗਏ ਨੇ।
ਠੀਕ ਹੈ।
ਹਾਂ, ਸਮਰਾਲੇ ਤੋਂ ਬੰਦਾ ਉਹ ਜਮਾ ਹੀ ਖਤਮ ਸੀ, ਉਹ ਵੀ ਉਹ ਵੀ ਖੁਸ਼ ਹੋ ਗਿਆ।
ਠੀਕ ਹੈ।
ਹਾਂ, ਉਹ ਬਹੁਤ ਖੁਸ਼ ਹੋਇਆ ਬੰਦਾ। ਇੱਕਣ ਦੂਰ ਦੂਰ ਦੇ ਮਰੀਜ਼ ਆ ਜਿਹੜੇ ਐਨ ਕਹਿ ਕੇ ਗਏ ਨੇ ਵੀ ਠੀਕ ਆ ਸੀ, ਕੋਈ ਇੱਕ ਨਹੀਂ ਕਿਸੇ ਨੇ ਕਿਹਾ ਵੀ ਨਹੀਂ।